ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਰੋਂ ਬਾਣੀ ਭਗਤਾਂ ਕੀ, ਕਬੀਰ ਜੀਓ ਘਰ ਪਹਿਲਾ, ਓੰਕਾਰ ਸਤਿਗੁਰ ਪ੍ਰਸਾਦ। ਇਹੋ ਧਨ ਮੇਰੇ ਹਰ ਕੋ ਨਾਉ, ਗਾਠ ਨ ਬਾਂਧੂੰ ਵੇਚ ਨ ਖਾਉ। ਰਹਾਉ। ਨਾਉ ਮੇਰੀ ਖੇਤੀ, ਨਾਉ ਮੇਰੀ ਬਾਰੀ, ਭਗਤੀ ਕਰੋ ਜਨ ਸਰਨ ਤੁਮਾਰੀ। ਨਾਉ ਮੇਰੀ ਮਾਇਆ, ਨਾਉ ਮੇਰੀ ਪੂੰਜੀ, ਤੁਮੇ ਛਾੜ ਜਾਣੂ ਨਹੀਂ ਦੂਜੀ। ਨਾਉ ਮੇਰੇ ਬੰਧਪ, ਨਾਉ ਮੇਰੇ ਭਾਈ, ਨਾਉ ਮੇਰੇ ਸੰਗ ਅਤ ਹੋਏ ਸਖਾਈ। ਮਾਇਆ ਮੈਂ ਜਿਸ ਰਖੇ ਉਦਾਸ, ਕਹੇ ਕਬੀਰ ਹੂੰ ਤਾਂ ਕੋ ਦਾਸ। ਇਹਾਂ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਇਹ ਹਰ ਲਾਹਾ ਆਪਾਂ ਲੈਣਾ ਹੈ ਭਾਈ, ਹਰ ਧਨ ਇਹ ਆਤਮਾ ਦੇ ਨਾਲ ਜਾਣਾ। ਜਿਹੜੇ ਸੰਸਾਰੀ ਧਨ ਨੇ ਇਹ ਸਰੀਰ ਨਾਲ ਹੀ ਸਮਾਪਤ ਹੋ ਜਾਣੇ ਨੇ। ਜੋ ਸੰਪਤ ਆਪਣੀ ਕਰ ਮਾਨੀ, ਛਿਨ ਮੇ ਪਈ ਪਰਾਈ। ਰੇ ਬਉਰੇ ਤੁਹਿ ਘਰੀ ਨ ਰਾਖੇ ਕੋਈ, ਤਨ ਫੁੱਟੇ ਘਟ ਫੁੱਟੇ ਕੋ ਬਾਤ ਨ ਪੁੱਛੇ, ਕਾਢੋ ਕਾਢੋ ਹੋਈ। ਇਹ ਇਕੱਠਾ ਕਰਨਾ ਆਪਾਂ ਭਾਈ, ਇਹ ਧਨ ਮੇਰੇ ਹਰ ਕੋ ਨਾਮ, ਇਹ ਨਾਮ ਨਾਲ ਜਾਣਾ ਹੈ, ਹਰ ਦਾ ਗਿਆਨ, ਫਿਰ ਆਪਾਂ ਦੇਵਲੋਕ ਪਹੁੰਚਾਂਗੇ। ਗਾਠ ਨਾ ਬਾਂਧੂ ਵੇਚ ਨਾ ਖਾਉ। ਭਗਤ ਜੀ ਕਹਿੰਦੇ ਮੈਂ ਇਹਨੂੰ ਬੰਨ੍ਹ ਕੇ ਵੀ ਨਹੀਂ ਰੱਖ ਸਕਦਾ, ਵੇਚ ਵੀ ਨਹੀਂ ਸਕਦਾ। ਪਰ ਇੱਥੇ ਤਾਂ ਵੇਚ ਰਹੇ ਨੇ ਸਾਰੇ, ਧਰਮ ਦਾ ਵਪਾਰ ਕਰ ਰਹੇ ਨੇ, ਪਰ ਅਸੀਂ ਸੁਣੀਏ ਨਹੀਂ ਭਗਤ ਜੀ ਦੀ ਗੱਲ। ਫਿਰ ਅੱਗੇ ਜਵਾਬ ਦੇਣਾ ਪਊ। ਕਿਸੇ ਦੀ ਚੀਜ਼ ਮਿਲੀ ਹੋਈ ਆਪਾਂ ਵੇਚਾਂਗੇ ਤਾਂ ਜਵਾਬ ਤਾਂ ਦੇਣਾ ਪਊ ਭਾਈ। ਕੋਈ ਗਿਫਟ ਮਿਲਿਆ ਆਪਾਂ ਨੂੰ, ਜੇ ਗਿਫਟ ਵੇਚਾਂਗੇ ਤਾਂ ਫਿਰ ਜਵਾਬ ਤਾਂ ਦੇਣਾ ਪਊ। ਧਰਮ ਰਾਏ ਜਬ ਲੇਖਾ ਮੰਗੇ। ਰਹਾਉ। ਭਗਤ ਜੀ ਕਹਿੰਦੇ ਮੈਂ ਨਾ ਰੱਖ ਸਕਦਾ ਮੈਂ ਇਹਨੂੰ, ਨਾ ਇਹਦੀ ਕੋਈ ਕੀਮਤ ਲੈ ਸਕਦਾ। ਫਰੀ 'ਚ ਮਿਲਿਆ, ਫਰੀ 'ਚ ਵੰਡਣਾ ਹੈ। ਕਬੀਰ ਲੂਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਓਗੇ ਜੋ ਪ੍ਰਾਣ ਜਾਏਂਗੇ ਛੂਟ। ਆਓ ਸਾਰੇ ਮਿਲ ਕੇ ਆਪਾਂ ਵੀ ਤੇ ਲੁੱਟ ਮਾਰ ਕਰੀਏ ਭਾਈ, ਇਹ ਨਾਮ ਦੀ ਇਕੱਠਾ ਕਰੀਏ। ਰਹਾਉ। ਨਾਉ ਮੇਰੀ ਖੇਤੀ, ਨਾਉ ਮੇਰੀ ਬਾਰੀ। ਇਹ ਖੇਤੀ ਹੈ ਭਾਈ, ਜਿਵੇਂ ਕਿਸਾਨ ਬੀਜਦਾ ਵਾ, ਇਹ ਅੰਦਰ ਮਨ ਦੇ ਅੰਦਰ ਖੇਤੀ ਹੁੰਦੀ ਹੈ ਨਾਮ ਦੀ। ਇਹ ਬਾੜੀ ਹੈ, ਦੂਰ ਦੂਰ ਤੱਕ ਜਿਹੜੇ ਸੰਗਤ ਹੁੰਦੀ ਹੈ, ਇਹ ਫਿਰ ਬਾੜ ਹੁੰਦੀ ਹੈ ਇਹਦੇ ਆਲੇ ਦੁਆਲੇ। ਚੌਂ ਗਿਰਦ ਹਮਾਰੇ ਰਾਮ ਕਰ, ਜਿਹੜੇ ਸੁਣਦੇ ਵਿਚਾਰਦੇ ਰਹਿੰਦੇ ਨੇ, ਇਹ ਵੱਧਦੀ ਰਹਿੰਦੀ ਹੈ। ਭਗਤ ਕਰੂੰ ਜਨ ਸਰਨ ਤੁਮਾਰੀ, ਸਰਨ ਜਾਣਾ ਪੈਂਦਾ ਹੈ ਦੇਵਲੋਕ। ਸਰਨ ਤਾਂ ਫਿਰ ਨੀਵਾਂ ਹੋਣਾ ਪਊ ਭਾਈ। ਨਾਉ ਮੇਰੇ ਮਾਇਆ, ਨਾਉ ਮੇਰੇ ਪੂੰਜੀ, ਇਹੀ ਤਾਂ ਪੂੰਜੀ ਆਪਾਂ ਇਕੱਠੀ ਕਰਕੇ ਲੈ ਕੇ ਜਾਣੀ ਆ ਭਾਈ। ਤੁਮੇ ਛਾੜ ਜਾਣੂ ਨਹੀਂ ਦੂਜੀ। ਜਦ ਤੱਕ ਬੁੱਧੀ ਮਨ ਨੂੰ ਵਿਜੇ ਜਿੱਤ ਨਹੀਂ ਲੈਂਦੀ, ਵਿਜੇ ਪ੍ਰਾਪਤ ਨਹੀਂ ਕਰਦੀ ਮਨ ਤੇ, ਜਦ ਤੱਕ ਨਹੀਂ ਬਾਣੀ ਸਮਝ ਆਉਂਦੀ ਹੈਗੀ। ਪਹਿਲਾਂ ਬੁੱਧੀ ਮਨ ਦੇ ਪਿੱਛੇ ਲੱਗੀ ਰਹਿੰਦੀ ਹੈ, ਮਨ ਨੂੰ ਖੁਸ਼ ਕਰਨ 'ਚ ਲੱਗੀ ਰਹਿੰਦੀ ਹੈ। ਜਦੋਂ ਗੁਰ ਸ਼ਬਦ ਦੇ ਗਿਆਨ ਨਾਲ ਸੂਝਵਾਨ ਹੋ ਜਾਂਦੀ ਹੈ, ਫਿਰ ਮਨ ਨੂੰ ਜਿੱਤ ਲੈਂਦੀ ਹੈ। ਮਨ ਜੀਤੇ ਜਗ ਜੀਤ। ਉਸ ਤੋਂ ਬਾਅਦ ਫਿਰ ਇਹ ਹੁਕਮ ਦੀ ਧਾਰਨੀ ਬਣਦੀ ਹੈ। ਤੁਮੇ ਛਾੜ ਜਾਣੂ ਨਹੀਂ ਦੂਜੀ। ਨਾਉ ਮੇਰੇ ਬੰਧਪ, ਨਾਉ ਮੇਰੇ ਭਾਈ। ਨਾਮ ਹੀ ਹੈ। ਤੂੰ ਮੇਰਾ ਪਿਤਾ, ਤੂੰ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੋਂ ਥਾਈ, ਸਭਨੀ ਥਾਈ ਤਾਂ ਭਉ ਕੇ ਕਾੜਾ ਜੀਓ।
ਆਤਮਾ ਕਰਕੇ ਉਹ ਰਿਸ਼ਤੇ ਨੇ। ਇਹ ਜਿਹੜੇ ਸਾਡੇ ਨੇ, ਇਹ ਸਰੀਰ ਕਰਕੇ ਨੇ। ਤਾਂ ਪਤਾ ਨਹੀਂ ਕਿੰਨੇ ਕੁ ਐਸੇ ਗ੍ਰਹਿ ਘਰ ਹਮ ਬਹੁਤ ਬਸਾਏ ਰਾਮ, ਭਗਤ ਜੀ ਕਹਿੰਦੇ ਨੇ, ਪਤਾ ਨਹੀਂ ਕਿੰਨਾ ਕੁ ਤੋਂ ਇਹ ਚੱਲਿਆ ਹੋਇਆ ਸਿਲਸਿਲਾ, ਬਹੁਤ ਸਜਾਏ ਪਿਆ ਦੇਸ ਲੰਮੇ। ਨਉ ਮੇਰੇ ਸੰਗ ਅੰਤ ਹੋਏ ਸਖਾਈ। ਇਹ ਸਖਾ ਵਾ, ਇਹਨੇ ਸੁੱਖ ਦੇਣਾ, ਹੁਕਮ ਦੇ ਧਾਰਨੀ ਬਣਨਾ ਆਪਾਂ। ਪਾਰ ਉਪਾਰ ਪ੍ਰੀਤਮ ਗੁਰ ਸ਼ਬਦ ਲੰਘਾਵੇ। ਗੁਰ ਸ਼ਬਦ ਨੇ ਆਪਾਂ ਨੂੰ ਮਾਇਆ ਪਾਰ ਕਰਾ ਦੇਣੀ ਆ। ਫਿਰ ਆਪਾਂ ਨਾਮ ਤੋਂ ਭਾਵ ਹੁਕਮ। ਸਾਧ ਸੰਗਤੀ ਕੈਸੇ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ। ਏਕੋ ਨਾਮ ਤਾਂ ਫਿਰ ਅਤਰੀਵ ਦੁਨੀਆ 'ਚ ਹੁੰਦਾ ਹੈ। ਏਕੋ ਨਾਮ ਹੁਕਮ ਹੈ, ਉਹੀ ਤਾਂ ਨਾਮ ਹੈ। ਸਤਿਗੁਰ ਦੀਆ ਬੁਝਾਏ ਜੀ, ਉਹ ਸਤਿਗੁਰ ਤੋਂ ਬਿਨਾਂ ਕਿਵੇਂ ਸਮਝ ਆਊਗੀ? ਆਓ ਸਾਰੇ ਮਿਲ ਕੇ ਚੱਲਦੇ ਰਹੀਏ ਆਪਾਂ, ਇੱਕ ਦਿਨ ਆਪਾਂ ਆਪਦੇ ਘਰ ਪਹੁੰਚਾਂਗੇ। ਨਉ ਮੇਰੇ ਬੰਧਪ, ਨਉ ਮੇਰੇ ਭਾਈ, ਨਉ ਮੇਰੇ ਸੰਗ ਅੰਤ ਹੋਏ ਸਖਾਈ। ਮਾਇਆ ਮੈਂ ਜਿਸ ਰੱਖੇ ਉਦਾਸ, ਜਿਹੜੇ ਮਾਇਆ ਦੇ ਵਿੱਚ ਰਹਿੰਦੇ ਹੋਏ ਵੀ ਸ਼ਮਤਾ ਰੱਖਦੇ ਨੇ, ਮਾਇਆ ਤੋਂ ਪਰੇ ਰਹਿੰਦੇ ਨੇ, ਜਿਵੇਂ ਆਪਾਂ ਨੂੰ ਸੁਖਮਨੀ ਸਾਹਿਬ ਸਤਿਗੁਰਾਂ ਨੇ ਸਮਝਾਇਆ, ਪੰਚਮ ਪਾਤਸ਼ਾਹ ਨੇ, ਸਗਲ ਸੰਗ ਆਤਮ ਉਦਾਸ, ਐਸੀ ਜੁਗਤੀ ਨਾਨਕ ਰਾਮਦਾਸ। ਸਾਰਿਆਂ 'ਚ ਰਹਿੰਦਾ ਹੋਇਆ ਵੀ ਰਾਮ ਦਾ ਦਾਸ ਬਣ ਕੇ ਰਹਿੰਦਾ ਹੈ, ਪਰ ਪਤਾ ਨਹੀਂ ਲੱਗਦਾ, ਅੰਦਰੋਂ ਜੁੜਿਆ ਰਹਿੰਦਾ ਉਹਦੇ ਨਾਲ। ਭਗਤ ਜੀ ਕਹਿੰਦੇ, ਮੈਂ ਤਾਂ ਉਹਦਾ ਦਾਸ ਹਾਂ ਭਾਈ, ਕਹੇ ਕਬੀਰ ਹੂੰ ਤਾਂ ਕੋ ਦਾਸ। ਆਓ ਸਾਰੇ ਮਿਲ ਕੇ ਆਪਾਂ ਵੀ ਮਾਇਆ ਤੇ ਫਤਿਹ ਪਾਈਏ, ਫਤਿਹ ਪਈ ਮਨ ਜੀਤ, ਮਨ ਨੂੰ ਜਿੱਤੀਏ। ਮਨ ਵਸ ਆਵੇ ਨਾਨਕਾ ਪੂਰਨ ਕਿਰਪਾ ਹੋਏ। ਨਾਮ ਧਨ ਜਿਹੜਾ ਹਰ ਇਕੱਠਾ ਕਰੀਏ ਹਰ ਦਾ। ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲੱਥਾ। ਇਹ ਕਥਾ ਸੁਣਦੇ ਸੁਣਦੇ ਆਤਮਾ ਅਮਰ ਹੋ ਜਾਂਦੀਆਂ ਨੇ। ਜਿਹੜੇ ਸੁਣਦੇ ਵਿਚਾਰਦੇ ਰਹਿਣਗੇ, ਉਹਨਾਂ ਦਾ ਜਨਮ ਮਰਨ ਕੱਟਿਆ ਜਾਂਦਾ ਹੈ। ਉਸ ਤੋਂ ਬਾਅਦ ਫਿਰ ਨਾਮ ਦਾ ਦਰਸ਼ਨ ਹੁੰਦਾ ਹੈ। ਆਪਾਂ ਵੀ ਤਾਂ ਕਰਨਾ ਹੈ ਭਾਈ, ਇਹ ਪ੍ਰਾਪਤੀ ਆਪਾਂ ਵੀ ਤਾਂ ਕਰਨੀ ਹੈ। ਆਓ ਸਾਰੇ ਮਿਲ ਕੇ ਆਪਾਂ ਇਹ ਰੱਬੀ ਬਾਣੀ ਨਾਲ ਜੁੜ ਕੇ ਚੱਲਦੇ ਰਹੀਏ। ਨਦੀਆਂ ਤੇ ਵਾਹ ਪਵੇ ਸਮੁੰਦਰ ਨਾ ਜਾਣੀਏ। ਨਦੀਆਂ ਨਾਲੇ ਸਮੁੰਦਰ ਨੂੰ ਨਹੀਂ ਜਾਣਦੇ, ਪਰ ਇੱਕ ਦਿਨ ਸਮੁੰਦਰ ਦਾ ਰੂਪ ਜ਼ਰੂਰ ਹੋ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।